ਪ੍ਰੀਤ ਆਪਣੀ ਸੱਸ ਨਾਲ ਗਰਮੀ ਦੀਆਂ ਗੱਲਾਂ ਹੀ ਕਰਦੀ ਸੀ ਤਾਂ ਵਿੱਕੀ ਨੇ ਚਾਲ ਖੇਡ ਲਈ ਕਿ ਜੇ ਤੈਨੂੰ ਗਰਮੀ ਲੱਗਦੀ ਹੈ ਤਾਂ ਤੇਰੇ ਪਿੰਡ ਚਲੀ ਜਾ, ਉੱਥੇ ਤਾਂ ਏਸੀ ਹੈਗਾ ਏ। ਤੇ ਪ੍ਰੀਤ ਮੰਨ ਗਈ ਤੇ ਖੁਸ਼ ਵੀ ਹੋ ਗਈ। ਕਹਿੰਦੀ, ਨਹੀਂ, ਮੈਂ ਤਾਂ ਜਾਣ ਕੇ ਕਰਦੀ ਸੀ। ਪਰ ਉਹ ਕਹਿੰਦਾ, ਨਹੀਂ, ਮੈਂ ਸੱਚੀ ਜਾ ਵੜਾ। ਤੇ ਉਹ ਚਲੇ ਜਾਂਦੇ ਆ। ਜਦੋਂ ਉਹ ਜਾਂਦੀ ਹੈ ਤੇ ਸੰਦੀਪ ਉੱਥੇ ਸਬਜ਼ੀ ਕੱਟ ਰਹੀ ਹੁੰਦੀ ਆ ਤੇ ਜਦੋਂ ਉਹਨਾਂ ਦੀ ਉਹ ਗੱਡੀ ਦੇਖਦੀ ਆ ਤੇ ਉਹ ਖੁਸ਼ ਹੋ ਜਾਂਦੀ ਉਸਦੀ ਮੰਮੀ ਤੇ ਭੱਜ ਕੇ ਉਹਨਾਂ ਨੂੰ ਮਿਲਦੀ ਆ ਆਪਣੇ ਧੀ ਜਵਾਈ ਨੂੰ। ਪਰ ਸੰਦੀਪ ਉਹਨਾਂ ਨੂੰ ਚੰਗੀ ਤਰ੍ਹਾਂ ਨਹੀਂ ਬੁਲਾਉਂਦੀ ਤੇ ਇਸ ਗੱਲ ਦਾ ਗੁੱਸਾ ਹੀ ਸੰਦੀਪ ਦੀ ਸੱਸ ਨੇ ਕੀਤਾ ਕਿ ਮੇਰੇ ਧੀ ਜਵਾਈ ਨੂੰ ਚੰਗੀ ਤਰ੍ਹਾਂ ਬੁਲਾਇਆ ਨਹੀਂ ਗਾ। ਫਿਰ ਉਸ ਤੋਂ ਬਾਅਦ ਵਿੱਕੀ ਦੀ ਮੰਮੀ ਨੇ, ਯਾਨੀ ਕਿ ਪ੍ਰੀਤ ਦੀ ਮੰਮੀ ਨੇ ਸਾਰਾ ਕੁਝ ਸੱਚ-ਸੱਚ ਦੱਸ ਦਿੱਤਾ ਕਿ ਕੱਲ੍ਹ ਤੇਰੇ ਭੂਆ ਫੁੱਫੜ ਹੋਰੀਂ ਆਏ ਸੀ ਤੇ ਪੈਸਿਆਂ ਨੂੰ ਲੱਗ ਕੇ ਉਹ ਬਹੁਤ ਬੋਲਦੇ ਸੀ ਤੇ ਮੈਂ ਉਹਨਾਂ ਨੂੰ ਕਿਹਾ ਵਿੱਕੀ ਵਾਲੇ ਪੈਸੇ ਤੁਸੀਂ ਕੱਟ ਲਓ ਤੇ ਉਹਨਾਂ ਨੇ ਕੱਟੇ ਨਹੀਂ, ਕਹਿੰਦੇ ਅਸੀਂ ਤਾਂ ਆਪ ਹੀ ਉਸ ਤੋਂ ਪੈਸੇ ਲਵਾਂਗੇ, ਹਿਸਾਬ ਕਿਤਾਬ ਕਰ ਲਵਾਂਗੇ। ਤੇ ਉਹਨਾਂ ਵਿੱਚ ਸ਼ਰੀਕੇ ਨੇ ਗੱਲਾਂ ਵੀ ਕੀਤੀਆਂ, ਜੋ ਕਿ ਬਹੁਤ ਗਲਤ ਗੱਲ ਸੀ। ਤੇ ਸੰਦੀਪ ਨੂੰ ਭੇਜ ਦਿੱਤਾ ਪਕੌੜੇ ਬਣਾਉਣ ਤੇ ਜਦੋਂ ਪਕੌੜੇ ਬਣਾ ਕੇ ਉਹ ਹਟਦੀ ਹੈ ਤੇ ਵਿੱਕੀ ਖਾ ਕੇ ਪਕੌੜੇ ਚਲਾ ਜਾਂਦਾ ਹੈ ਤੇ ਕਿਸੇ ਨੂੰ ਮਿਲ ਕੇ ਵੀ ਨਹੀਂ ਜਾਂਦਾ, ਸਿਰਫ ਪ੍ਰੀਤ ਤੇ ਉਸਦੀ ਮੰਮੀ ਨੂੰ ਹੀ ਮਿਲ ਕੇ ਜਾਂਦਾ ਹੈ। ਤੇ ਜਦੋਂ ਫਿਰ ਸੰਦੀਪ ਵਾਪਸ ਆਉਂਦੀ ਹੈ ਤਾਂ ਉਸ ਨੂੰ ਉਹ ਉਸ ਵੱਲ ਵੇਂਹਦੀਆਂ ਹੈ ਕਿ ਇਹਨਾਂ ਨੇ ਵੀ ਸੰਦੀਪ ਨੇ ਵਿੱਕੀ ਨੂੰ ਬੁਲਾਇਆ ਵੀ ਨਹੀਂ ਗਾ। ਤੇ ਜਦੋਂ ਸੰਦੀਪ ਦਾ ਕੰਮ ਨਿਬੜ ਜਾਂਦਾ ਤੇ ਰਸੋਈ 'ਚੋਂ ਵਾਪਸ ਆਉਂਦੀ ਹੈ ਤੇ ਉਹ ਦੇਖਦੀ ਹੈ ਕਿ ਉਹ ਚਲਾ ਜਾਂਦਾ ਏ ਵਿੱਕੀ, ਤਾਂ ਉਸ ਦੇ ਪਿੱਛੇ ਪੈ ਜਾਂਦੀ ਹੈ ਮਾਵਾਂ ਧੀਆਂ ਕਿ ਤੂੰ ਮੇਰੇ ਜਵਾਈ ਨੂੰ ਬੁਲਾਇਆ ਨਹੀਂ ਗਾ, ਵਿੱਕੀ ਬਿਨਾਂ ਮਿਲੇ ਮੁੜ ਗਿਆ। ਤਾਂ ਸੰਦੀਪ ਨੇ ਕਿਹਾ ਕਿ ਉਹ ਰੁਕ ਜਾਂਦਾ, ਜੇ ਮੈਂ ਉਹ ਜਾਣ ਲੱਗਿਆ ਸੀ ਤੁਸੀਂ ਮੈਨੂੰ ਆਵਾਜ਼ ਮਾਰ ਦਿੰਦੇ ਤਾਂ ਮੇਰਾ ਬਾਹਲਾ ਮੂੰਹ ਨਾ ਖੁਲ੍ਹਾਓ। ਤੇ ਫਿਰ ਪ੍ਰੀਤ ਦੀਆਂ ਗੱਲਾਂ ਹੀ ਵਿੱਚ ਹੋਣ ਲੱਗ ਪਈਆਂ ਕਿ ਪ੍ਰੀਤ ਨੂੰ ਸੰਦੀਪ ਕਹਿੰਦੀ ਕਿ ਤੈਨੂੰ ਸਾਰੀ ਸੱਚਾਈ ਦਾ ਪਤਾ ਲੱਗ ਜੂਗਾ, ਕਿਉਂਕਿ ਪ੍ਰੀਤ ਹੈਰਾਨ ਸੀ ਕਿ ਇਹਨਾਂ ਵਿੱਚ ਲੜਾਈ ਕਿਵੇਂ ਹੋਣ ਲੱਗ ਗਈ, ਕਿਉਂਕਿ ਜਦ ਮੇਰੇ ਵਿਆਹ ਤੋਂ ਪਹਿਲਾਂ ਤਾਂ ਇਹਨਾਂ ਵਿੱਚ ਲੜਾਈ ਨਹੀਂ ਹੁੰਦੀ ਸੀ। ਤਾਂ ਸੰਦੀਪ ਨੇ ਕਿਹਾ, ਕੋਈ ਗੱਲ ਨਹੀਂ, ਤੇਰੇ ਭਰਾ ਤੇ ਡੈਡੀ ਨੂੰ ਆ ਲੈਣ ਦੇ, ਸਾਰਿਆਂ ਦੇ ਸਾਹਮਣੇ ਹੀ ਮੰਮੀ ਦੇ ਕਾਲੇ ਚਿੱਠੇ ਖੋਲ੍ਹਾਂਗੇ ਤੇ ਨਾਲੇ ਤੇਰੇ ਸਹੁਰਿਆਂ ਦੇ। ਤੂੰ ਕੱਲੀ ਕੱਲੀ ਗੱਲ ਧਿਆਨ ਦੇ ਨਾਲ ਸੁਣੀਂ ਤੇ ਜੇ ਮੇਰਾ ਵੱਧ ਮੂੰਹ ਖੁਲ੍ਹਾਤਾ ਤਾਂ ਤੁਹਾਨੂੰ ਅੱਗ ਲੱਗ ਜਾਣੀ ਹੈ ਤੇ ਇਸ ਕਰਕੇ ਮੈਂ ਤਾਂ ਬੋਲਦੀ ਨਹੀਂ। ਇਹ ਕਹਿ ਕੇ ਸੰਦੀਪ ਉੱਥੋਂ ਚਲੀ ਜਾਂਦੀ ਹੈ ਕਿ ਹਾਲੇ ਤੱਕ ਮੁੰਡਾ ਤੇ ਕੁੜੀ ਘਰੇ ਨਹੀਂ ਆਏ, ਤੈਨੂੰ ਦਾਦੀ ਹੋਣ ਦੇ ਨਾਂ ਤੇ ਕੋਈ ਫਰਕ ਨਹੀਂ ਪੈਂਦਾ। ਤੇ ਸੰਦੀਪ ਆਪਣੇ ਜਵਾਕਾਂ ਨੂੰ ਟਿਊਸ਼ਨ ਤੋਂ ਲੈਣ ਤੋਂ ਚਲੀ ਜਾਂਦੀ ਹੈ ਤੇ ਉਸਦੀ ਮੰਮੀ ਦਾ ਸੱਚ ਸਾਹਮਣੇ।